ਉੱਤਰ 'ਚ ਜਾ ਕੇ ਕਹਿੰਦੇ ਆ,
ਦੱਖਣ 'ਚ ਜਾ ਕੇ ਕਹਿੰਦੇ ਆ, ਪੱਛਮ 'ਚ ਜਾ ਕੇ ਕਹਿੰਦੇ ਆ,
ਪੂਰਬ 'ਚ ਜਾ ਕੇ ਕਹਿੰਦੇ ਆ,
भ्रष्टाचारियों को
छोड़ूंगा नहीं।
ਬਿਲਕੁਲ ਸਹੀ ਕਹਿੰਦੇ ਆ ਉਹ। ਉਹਨਾਂ ਦਾ ਕਹਿਣ ਦਾ ਮਤਲਬ ਹੈ
कि देश में जो भी भ्रष्टाचारी है उसको छोड़ूंगा नहीं,
उसको BJP में शामिल कर लूंगा ਬਸ।
ਵਾਸ਼ਿੰਗ ਮਸ਼ੀਨ ਹੈਗੀ ਇਹਨਾਂ ਕੋਲੇ,
ਉਹ ਚ ਧੋ ਲੈਂਦੇ ਨੇ, ਉਹ ਤੋਂ ਬਾਅਦ ਕਹਿੰਦੇ ਹੁਣ ਤੂੰ ਠੀਕ ਹੋ ਗਿਆ ਬਸ।
ਸਗੋਂ ਉਲਟਾ ਕੀਤਾ, ਦੇਸ਼ ਚੋਂ ਕਾਲਾ ਧਨ
ਜਾ ਰਿਹਾ ਹੈ। ਔਰ ਮੋਦੀ ਜੀ ਹਰ ਰੋਜ਼ ਕਹਿੰਦੇ ਆ,
ਉੱਤਰ 'ਚ ਜਾ ਕੇ ਕਹਿੰਦੇ ਆ,
ਦੱਖਣ 'ਚ ਜਾ ਕੇ ਕਹਿੰਦੇ ਆ, ਪੱਛਮ 'ਚ ਜਾ ਕੇ ਕਹਿੰਦੇ ਆ,
ਪੂਰਬ 'ਚ ਜਾ ਕੇ ਕਹਿੰਦੇ ਆ,
भ्रष्टाचारियों को
छोड़ूंगा नहीं।
ਬਿਲਕੁਲ ਸਹੀ ਕਹਿੰਦੇ ਆ ਉਹ। ਉਹਨਾਂ ਦਾ ਕਹਿਣ ਦਾ ਮਤਲਬ ਹੈ
कि देश में जो भी भ्रष्टाचारी है उसको छोड़ूंगा नहीं,
उसको BJP में शामिल कर लूंगा ਬਸ।
ਵਾਸ਼ਿੰਗ ਮਸ਼ੀਨ ਹੈਗੀ ਇਹਨਾਂ ਕੋਲੇ,
ਉਹ ਚ ਧੋ ਲੈਂਦੇ ਨੇ, ਉਹ ਤੋਂ ਬਾਅਦ ਕਹਿੰਦੇ ਹੁਣ ਤੂੰ ਠੀਕ ਹੋ ਗਿਆ ਬਸ।
ਸੋ ਵੀਰੋ, ਸਭ ਤੋਂ ਵੱਡੇ ਘੁਟਾਲੇਬਾਜ਼, ਸਭ ਤੋਂ ਵੱਡੇ ਭ੍ਰਿਸ਼ਟਾਚਾਰੀ ਜਦੋਂ ਇਹ ਕਹਿਣ ਨਾ ਖਾਊਂਗਾ ਨਾ ਖਾਣੇ ਦੂੰਗਾ,
ਤਾਂ ਫਿਰ ਦੁੱਖ ਹੁੰਦਾ ਹੈ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ, ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਉਹਨਾਂ ਨੇ ਲਿਖਿਆ ਇੱਕ ਸ਼ੇਰ, ਕਿਆ ਲੋਕ ਸੀ ਉਹ, ਕਿਆ ਦੇਸ਼ ਪ੍ਰਤੀ ਉਹਨਾਂ ਦਾ ਪਿਆਰ,
ਕਿਆ ਛੋਟੀ ਜਿਹੀ ਉਮਰ ਦੇ ਵਿੱਚ ਗਿਆਨ। ਭਗਤ ਸਿੰਘ ਜੀ ਨੇ ਲਿਖਿਆ, इस कदर वाकिफ है मेरी कलम मेरे किरदार से, ਕਿ ਜਿਹੜੀ ਮੇਰੀ ਕਲਮ ਹੈ ਉਹ ਮੇਰੇ ਸੁਭਾਅ ਨੂੰ ਇੰਨਾ ਜਾਣਦੀ ਹੈ। इस कदर वाकिफ है मेरी कलम मेरे किरदार से कि इश्क भी लिखना चाहता हूं तो इनकलाब
ਲਿਖਾ जाता है।
ਸੋ ਵੀਰੋ, ਉਹ ਬੰਦੇ, ਉਹਨਾਂ ਦੀਆਂ ਕੁਰਬਾਨੀਆਂ ਜਦੋਂ ਆਪਣੇ ਅੱਖਾਂ ਦੇ ਸਾਹਮਣੇ ਰੁਲ ਰਹੀਆਂ ਹੋਣ,
ਤਾਂ ਫਿਰ ਆਪਾਂ ਨੂੰ ਚੁੱਪ ਨਹੀਂ ਬੈਠਣਾ ਚਾਹੀਦਾ।
ਇੱਥੇ ਮੈਂ ਕੋਈ ਪਹਿਲੀ ਵਾਰ ਨਹੀਂ ਆਇਆ, ਮੈਂ ਤਾਂ ਕਲਾਕਾਰੀ
ਜੀਵਨ ਤੋਂ ਲੈ ਕੇ ਇੱਥੇ
ਬਹੁਤ ਵਾਰੀ ਮੈਂ ਰਾਤਾਂ ਨੂੰ ਵੀ ਆਇਆ। ਨਵੀਂ ਗੱਡੀ ਜਦੋਂ ਵੀ ਕਢਾਉਂਦੇ ਸੀ, ਕੋਈ ਨਵੀਂ ਗੱਡੀ ਸਿੱਧੀ ਸ਼ੋਰੂਮ ਚੋਂ
ਮੈਂ ਇੱਥੇ ਲੈ ਕੇ ਆਉਂਦਾ ਸੀ ਮੱਥਾ ਟੇਕਣ, ਕਿ ਤੇਰੇ ਕਰਕੇ ਕਾਰਾਂ ਕੋਠੀਆਂ ਵਾਲੇ ਹੋ ਗਏ, ਨਹੀਂ ਤਾਂ ਭਗਤ ਸਿਆਂ ਇੱਥੇ ਗੁਲਾਮ ਹੁੰਦੇ ਗੋਰਿਆਂ ਦੇ, ਕੌਕੀ ਦਾ ਰਾਜ ਹੁੰਦਾ ਪਤਾ ਨਹੀਂ।
ਸੋ ਅੱਜ ਉਹਨਾਂ ਦੁਆਰਾ ਦਵਾਈ ਹੋਈ ਆਜ਼ਾਦੀ ਖਤਰੇ 'ਚ ਹੈ। ਹੁਣ ਆਪਾਂ ਨੂੰ ਉੱਠਣਾ ਪਊਗਾ। ਮੈਨੂੰ ਥੋੜ੍ਹਾ ਜਿਹਾ ਦੁੱਖ ਹੁੰਦਾ ਉਦੋਂ ਜਦੋਂ ਕੋਈ ਕਾਰ ਜਾ ਰਹੀ ਹੁੰਦੀ ਹੈ ਜਾਂ ਮੋਟਰਸਾਈਕਲ ਜਾ ਰਿਹਾ ਹੁੰਦਾ ਹੈ, ਨੌਜਵਾਨ ਮੁੰਡਾ ਮੋਟਰਸਾਈਕਲ ਚਲਾ ਰਿਹਾ ਹੁੰਦਾ ਹੈ, ਪਿੱਛੇ ਨੰਬਰ ਪਲੇਟ ਤੇ ਭਗਤ ਸਿੰਘ ਹੋਰਾਂ ਦੀ ਫੋਟੋ ਛਪਾਈ ਹੁੰਦੀ ਹੈ, ਏਦਾਂ ਮੁੱਛ ਤੇ ਹੱਥ ਰੱਖ ਕੇ, ਤੇ ਨਾਲ ਲਿਖਿਆ ਹੁੰਦਾ ਹੈ, ਲੱਗਦਾ ਮੈਨੂੰ ਫੇਰ ਆਉਣਾ ਪਊ। ਮੈਂ ਕਿਹਾ ਸ਼ਾਬਾਸ਼, ਉਸੇ ਨੂੰ ਉਡੀਕੀ ਜਾਇਓ, ਆਪ ਨਾ ਕਰ ਲਿਓ ਕੁਛ। ਉਹ ਤਾਂ ਜਿਹੜਾ ਕੰਮ ਕਰਨਾ ਸੀ ਕਰ ਗਏ, ਹੁਣ ਕੰਮ ਆਪਣਾ ਹੈ,
ਹੁਣ ਜ਼ਿੰਮੇਵਾਰੀ ਆਪਣੀ ਹੈ। ਉਹਨਾਂ ਦੀਆਂ ਪੈੜਾਂ 'ਚ ਪੈੜਾਂ ਹੀ ਪਾਉਣੀਆਂ ਨੇ। ਉਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਤਾਂ ਭੇਸ ਬਦਲ ਕੇ ਇਨਕਲਾਬ ਲਿਆਉਣਾ ਪਿਆ। ਉਹ ਏਦਾਂ ਰੈਲੀਆਂ ਨਹੀਂ ਕਰ ਸਕਦੇ ਸੀਗੇ, 302 ਦੇ ਪਰਚੇ ਹੋਏ ਹੋਏ ਸੀ, ਗ੍ਰਿਫਤਾਰੀਆਂ ਦੇ ਡਰ ਸੀ, ਫੋਕੇ ਬੰਬ ਸੁੱਟਣੇ ਪਏ, ਪਾਰਲੀਮੈਂਟਾਂ 'ਚ ਪਿਸਤੌਲਾਂ ਕੋਲੇ ਰੱਖਣੀਆਂ ਪੈ ਗਈਆਂ। ਤੇ ਹੁਣ ਤਾਂ ਇੰਨੇ ਔਖੇ ਹਾਲਾਤਾਂ 'ਚ ਉਹਨਾਂ ਨੇ।